ਹਾਂਜੀ, ਸਤਿ ਸ਼੍ਰੀ ਅਕਾਲ ਵੀਰੋ। ਸਭ ਤੋਂ ਪਹਿਲਾਂ ਤਾਂ ਆਪਣਾ ਚੈਨਲ ਜੱਟਾਂ ਦੇ ਜਹਾਜ਼ Subscribe ਕਰ ਦਿਓ ਤੇ ਨਾਲ ਹੀ ਘੰਟੀ ਦੇ ਬਟਨ ਤੇ ਕਲਿੱਕ ਕਰ ਦਿਓ ਤਾਂ ਕਿ ਆਉਣ ਵਾਲੀ ਵੀਡੀਓਜ਼ ਤੁਹਾਡੇ ਕੋਲ ਪਹੁੰਚਦੀਆਂ ਰਹਿਣ, ਤੇ ਜੁੜੇ ਰਹੋ ਆਪਣੇ ਚੈਨਲ ਜੱਟਾਂ ਦੇ ਜਹਾਜ਼ ਦੇ ਨਾਲ। ਧੰਨਵਾਦ। ਹਾਂਜੀ, ਸਤਿ ਸ਼੍ਰੀ ਅਕਾਲ ਵੀਰੋ, ਸਵਾਗਤ ਹੈ ਤੁਹਾਡੇ ਆਪਣੇ ਚੈਨਲ ਜੱਟਾਂ ਦੇ ਜਹਾਜ਼ ਦੇ ਵਿੱਚ। ਸੋ ਵੀਰੇ, ਅੱਜ ਆਪਾਂ ਇੱਕ ਜ਼ਰੂਰੀ ਬੇਨਤੀ ਕਰਨ ਲੱਗੇ ਆਂ ਵੀ ਜੋ ਵੀ ਵੀਰ ਆਪਾਂ ਨੂੰ ਐਡ ਕਰਵਾਉਣ ਲਈ ਮਸ਼ੀਨਰੀ ਜਾਂ ਕੋਈ ਖੇਤੀ ਵਾਲਾ ਸੰਦ, ਟਰੈਕਟਰ, ਟਰਾਲੀ ਭੇਜਦੇ ਆ, ਉਹਨਾਂ ਦੇ ਰੇਟ ਦੀ ਬਹੁਤ ਪ੍ਰੋਬਲਮ ਆਉਂਦੀ ਹੈ ਵੀਰੇ। ਸਾਰੇ ਦੇਖਣ ਵਾਲੇ ਵੀਰਾਂ ਦਾ ਇਹੀ ਮੈਸੇਜ ਆਉਂਦੇ ਨੇ ਵੀ ਰੇਟ ਬਹੁਤ ਜ਼ਿਆਦਾ ਮੰਗਿਆ ਹੋਇਆ ਹੈ। ਸੋ ਸਾਰੇ ਵੀਰਾਂ ਨੂੰ ਰਿਕੁਐਸਟ ਹੈ ਵੀਰੇ, ਜੋ ਵੀ ਆਪਾਂ ਨੂੰ ਕੋਈ ਐਡ ਕਰਵਾਉਣ ਲਈ ਮਸ਼ੀਨਰੀ ਭੇਜਦੇ ਆ ਜਾਂ ਕੋਈ ਵੀ ਚੀਜ਼ ਭੇਜਦੇ ਆ, ਤਾਂ ਉਹਦਾ ਰੇਟ ਮਾਰਕੀਟ ਰੇਟ ਦੇ ਹਿਸਾਬ ਨਾਲ ਹੀ ਰੱਖਿਆ ਕਰੋ ਵੀਰੇ। ਬਹੁਤ ਜ਼ਿਆਦਾ ਰੇਟ ਹੋਣ ਕਾਰਨ ਤੁਹਾਡੀ ਮਸ਼ੀਨਰੀ ਜਾਂ ਕੋਈ ਸੰਦ ਵਿਕ ਨਹੀਂ ਪਾਉਂਦਾ। ਸੋ ਸਾਰੇ ਵੀਰਾਂ ਨੂੰ ਬੇਨਤੀ ਹੈ ਵੀ ਇਸ ਚੀਜ਼ ਤੇ ਗੌਰ ਕਰੋ ਤੇ ਰੇਟ ਉਹਦਾ ਜਿਹੜਾ ਮਾਰਕੀਟ ਰੇਟ ਦੇ ਹਿਸਾਬ ਨਾਲ ਹੈ, ਉਹੀ ਰੱਖਿਆ ਕਰੋ। Thank you ਵੀਰੇ। ਸੋ ਵੀਰੇ, ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ, ਪੰਜ ਚੀਜ਼ਾਂ ਨੇ ਸੇਲ ਲਈ ਆਪਣੇ ਕੋਲ। ਅਰਜਨ ਪੰਜ ਸੌ ਪਚਵੰਜਾ ਪਾਵਰ ਪਲੱਸ ਟਰੈਕਟਰ ਹੈ, H M T ਉਨਾਹਠ ਗਿਆਰਾਂ ਟਰੈਕਟਰ ਹੈ, ਬਲਕਾਰ ਪੰਜ ਸੌ ਪੱਚੀ ਕੰਬਾਈਨ ਹੈ, ਦਸ ਬਾਈ ਛੇ ਫੁੱਟਾ ਟਰਾਲਾ ਹੈ ਤੇ ਨਾਲ ਵੀਰੇ ਇੱਕ ਤੂੜੀ ਵਾਲਾ ਰੀਪਰ ਹੈ ਦਸ਼ਮੇਸ਼ ਦਾ। ਸਭ ਤੋਂ ਪਹਿਲਾਂ ਤਾਂ ਆਪਾਂ ਗੱਲ ਕਰਨ ਲੱਗੇ ਹਾਂ ਅਰਜਨ ਪੰਜ ਸੌ ਪਚਵੰਜਾ ਪਾਵਰ ਪਲੱਸ ਟਰੈਕਟਰ ਬਾਰੇ। ਟਰੈਕਟਰ ਵੀਰੇ ਦੋ ਹਜ਼ਾਰ ਸੋਲਾਂ ਮਾਡਲ ਹੈ। ਟਰੈਕਟਰ ਜਿਹੜੇ ਟਾਇਰ ਨੇ, ਸੱਤਰ ਪੈਸੇ ਟਾਇਰ ਨੇ, ਸਤਵੰਜਾ ਹਾਰਸ ਪਾਵਰ ਹੈ, double clutch, power steering, power brake, reverse P T O ਦੇ ਨਾਲ, ਬਿਲਕੁਲ ਓਕੇ ਕੰਡੀਸ਼ਨ ਦੇ ਵਿੱਚ, ਬਿਲਕੁਲ ਨਵਾਂ ਟਰੈਕਟਰ ਹੈ ਵੀਰੇ। ਬਾਡੀ ਚਾਸੀ ਲਿੰਕਾਂ ਦਾ ਰੰਗ ਬਿਲਕੁਲ ਨਾਲ ਦਾ ਓਰੀਜਨਲ ਰੰਗ ਹੈ, ਕੋਈ ਸਕ੍ਰੈਚ ਤੱਕ ਨਹੀਂ ਟਰੈਕਟਰ ਤੇ, ਇੱਕਦਮ ਸ਼ੋਰੂਮ ਕੰਡੀਸ਼ਨ ਦੇ ਵਿੱਚ ਹੈ। ਇੰਜਨ ਪੰਪ ਗੇਅਰ ਦਾ ਟਰੈਕਟਰ ਬਿਲਕੁਲ ਓਕੇ ਹੈ, ਕੋਈ ਪ੍ਰੋਬਲਮ ਨਹੀਂ, ਮਾਲਕ ਵੀਰਾਂ ਵੱਲੋਂ ਫੁੱਲ ਗਾਰੰਟੀ ਹੈ। ਚਲਾ ਕੇ ਚੈੱਕ ਕਰਕੇ ਟਰੈਕਟਰ ਤੁਸੀਂ ਖਰੀਦ ਸਕਦੇ ਹੋ, ਕੋਈ ਦਿੱਕਤ ਵਾਲੀ ਗੱਲ ਨਹੀਂ ਵੀਰੇ। ਏਰੀਆ ਵੀਰੇ ਮਾਈ ਸਰਖਾਨਾ ਪਿੰਡ ਹੈ ਵੀਰਾਂ ਦਾ, ਜ਼ਿਲ੍ਹਾ ਬਠਿੰਡਾ, ਉੱਥੇ ਟਰੈਕਟਰ ਖੜਾ ਹੈ। ਕੀਮਤ ਰੱਖੀ ਗਈ ਜਿਹੜੀ ਪੰਜ ਲੱਖ ਰੁਪਿਆ ਡਿਮਾਂਡ ਹੈ, ਬਾਕੀ ਮੌਕੇ ਤੇ ਲੈਸ ਵੀ ਹੋ ਜਾਊਗਾ। ਨੰਬਰ ਮਾਲਕ ਵੀਰ ਦਾ ਨੀਚੇ ਸਕਰੀਨ ਤੇ ਸ਼ੋ ਹੋ ਰਿਹਾ, ਇਸ ਨੰਬਰ ਤੇ ਕਾਲ ਕਰਕੇ ਟਰੈਕਟਰ ਤੁਸੀਂ ਖਰੀਦ ਸਕਦੇ ਹੋ। ਨਾਲ ਹੀ ਵੀਰੇ ਡਾਕੂਮੈਂਟ ਦੀ ਵੈਰੀਫਿਕੇਸ਼ਨ ਜ਼ਰੂਰ ਕਰੋ ਤਾਂ ਕਿ ਕਿਸੇ ਮੇਰੇ ਵੀਰ ਨੂੰ ਕੋਈ ਦਿੱਕਤ ਨਾ ਆਵੇ। Thank. ਹਾਂਜੀ ਵੀਰੇ, ਆਪਾਂ ਇਹਨੂੰ ਟਰੈਕਟਰ ਦਿਖਾ ਰਹੇ ਹਾਂ ਉਨਾਹਠ ਗਿਆਰਾਂ, H M T ਉਨਾਹਠ ਗਿਆਰਾਂ ਟਰੈਕਟਰ ਹੈ ਵੀਰੇ, ਪੰਜਾਬ ਨੰਬਰ। ਟਰੈਕਟਰ ਦੇ ਜਿਹੜੇ ਟਾਇਰ ਨੇ, ਪਿਛਲੇ ਟਾਇਰ ਤੀਹ ਪੈਂਤੀ ਪੈਸੇ ਟਾਇਰ ਨੇ ਵੀਰੇ, ਅਗਲੇ ਟਾਇਰ ਸੱਤਰ ਪੈਸੇ ਨੇ। ਟਰੈਕਟਰ ਵੀਰੇ ਸਾਰਾ ਓਰੀਜਨਲ ਹੈ, ਬਾਡੀ ਚਾਸੀ ਲਿੰਕਾਂ ਦਾ ਰੰਗ ਸਾਰਾ ਓਰੀਜਨਲ ਰੰਗ ਪੇਂਟ ਹੈ, ਕੋਈ ਪ੍ਰੋਬਲਮ ਨਹੀਂ। ਇੰਜਨ ਪੰਪ ਗੇਅਰ ਦਾ ਕੰਮ ਵੀਰੇ ਹੋਇਆ ਹੋਇਆ ਟਰੈਕਟਰ ਦਾ, ਨਵਾਂ ਹੋਇਆ ਕੰਮ ਸਾਰਾ, ਬਿਲਕੁਲ ਓਕੇ ਕੰਡੀਸ਼ਨ ਦੇ ਵਿੱਚ ਹੈ। ਮਾਲਕ ਵੀਰਾਂ ਵੱਲੋਂ ਫੁੱਲ ਗਾਰੰਟੀ ਹੈ ਵੀਰੇ, ਚਲਾ ਕੇ ਬਾਹ ਕੇ ਚੈੱਕ ਕਰਕੇ ਟਰੈਕਟਰ ਤੁਸੀਂ ਖਰੀਦ ਸਕਦੇ ਹੋ, ਕੋਈ ਕਮੀ ਪੇਸ਼ੀ ਨਹੀਂ ਟਰੈਕਟਰ ਦੇ ਵਿੱਚ, ਪੂਰੀ ਵਧੀਆ ਕੰਡੀਸ਼ਨ ਦੇ ਵਿੱਚ ਹੈ, ਕੋਈ ਟੁੱਟ ਭੱਜ ਨਹੀਂ, ਪੂਰਾ ਵਧੀਆ ਕੰਡੀਸ਼ਨ ਦੇ ਵਿੱਚ ਚੱਲਦਾ ਹੈ।
ਏਰੀਆ ਵੀਰੇ ਨਿਹਾਲਗੜ੍ਹ ਪਿੰਡ ਹੈ, ਜ਼ਿਲ੍ਹਾ ਮੋਗਾ, ਉੱਥੇ ਟਰੈਕਟਰ ਖੜਾ ਵੀਰਾਂ ਕੋਲ। ਟਰੈਕਟਰ ਦੀ ਜਿਹੜੀ ਕੀਮਤ ਰੱਖੀ ਗਈ ਹੈ, ਦੋ ਲੱਖ ਰੁਪਏ ਕੀਮਤ ਹੈ ਵੀਰੇ, ਬਾਕੀ ਮੌਕੇ ਤੇ ਲੈਸ ਵੀ ਹੋ ਜਾਊਗਾ। ਨੰਬਰ ਮਾਲਕ ਵੀਰ ਦਾ ਨੀਚੇ ਸਕਰੀਨ ਤੇ ਸ਼ੋ ਹੋ ਰਿਹਾ, ਇਸ ਨੰਬਰ ਤੇ ਕਾਲ ਕਰਕੇ ਟਰੈਕਟਰ ਤੁਸੀਂ ਖਰੀਦ ਸਕਦੇ ਹੋ। ਬਿਲਕੁਲ ਓਕੇ ਕੰਡੀਸ਼ਨ ਦੇ ਵਿੱਚ ਟਰੈਕਟਰ ਹੈ ਵੀਰੇ। Thank you. ਹਾਂਜੀ ਵੀਰੇ, ਆਪਾਂ ਤੁਹਾਨੂੰ ਤੂੜੀ ਵਾਲਾ ਰੀਪਰ ਦਿਖਾ ਰਹੇ ਹਾਂ। ਦਸ਼ਮੇਸ਼ ਦਾ ਤੂੜੀ ਵਾਲਾ ਰੀਪਰ ਹੈ ਵੀਰੇ, ਦਸ਼ਮੇਸ਼ ਪੰਜ ਸੌ ਸਤਾਰਾਂ, ਦੋ ਹਜ਼ਾਰ ਦਸ ਮਾਡਲ ਹੈ ਰੀਪਰ। ਬਿਲਕੁਲ ਬੇਦਾਗ ਟਾਇਰ ਨੇ, ਬਿਲਕੁਲ ਓਕੇ ਕੰਡੀਸ਼ਨ ਹੈ ਵੀਰੇ। ਰੰਗ ਪੇਂਟ ਸਾਰਾ ਨਾਲ ਦਾ ਹੈ, ਓਰੀਜਨਲ ਪਾਰਟਸ ਨੇ, ਪੂਰੀ ਵਧੀਆ ਕੰਡੀਸ਼ਨ ਦੇ ਵਿੱਚ ਚੱਲਦਾ ਹੈ। ਮਾਲਕ ਵੀਰਾਂ ਵੱਲੋਂ ਫੁੱਲ ਗਾਰੰਟੀ ਹੈ। ਚਲਾ ਕੇ ਚੈੱਕ ਕਰਕੇ ਰੀਪਰ ਤੁਸੀਂ ਖਰੀਦ ਸਕਦੇ ਹੋ। ਬਲੇਡ ਚੇਂਜ ਹੋਣ ਵਾਲੇ ਵੀਰੇ, ਬਾਕੀ ਬੈਲਟਾਂ ਵਗੈਰਾ ਸਭ ਨਵੀਆਂ ਪਾਈਆਂ ਹੋਈਆਂ, ਬੈਰਿੰਗ ਬਿਲਕੁਲ ਓਕੇ ਕੰਡੀਸ਼ਨ ਦੇ ਵਿੱਚ ਨੇ, ਕੋਈ ਕਮੀ ਪੇਸ਼ੀ ਨਹੀਂ, ਕੋਈ ਟੁੱਟ ਭੱਜ ਨਹੀਂ, ਪੂਰੀ ਵਧੀਆ ਕੰਡੀਸ਼ਨ ਦੇ ਵਿੱਚ ਚੱਲਦਾ ਹੈ। ਮਾਲਕ ਵੀਰਾਂ ਵੱਲੋਂ ਫੁੱਲ ਗਾਰੰਟੀ ਹੈ। ਚਲਾ ਕੇ ਚੈੱਕ ਕਰਕੇ ਤੂੜੀ ਵਾਲਾ ਰੀਪਰ ਤੁਸੀਂ ਖਰੀਦ ਸਕਦੇ ਹੋ, ਕੋਈ ਪ੍ਰੋਬਲਮ ਨਹੀਂ ਵੀਰੇ। ਏਰੀਆ ਬੈਰੋਕੇ ਪਿੰਡ ਹੈ, ਜ਼ਿਲ੍ਹਾ ਮੋਗਾ। ਡਿਮਾਂਡ ਰੱਖੀ ਗਈ ਜਿਹੜੀ ਰੀਪਰ ਦੀ ਇੱਕ ਲੱਖ ਤੇ ਵੀਹ ਹਜ਼ਾਰ ਰੁਪਇਆ ਡਿਮਾਂਡ ਹੈ। ਬਾਕੀ ਨੰਬਰ ਮਾਲਕ ਵੀਰ ਦਾ ਨੀਚੇ ਸਕਰੀਨ ਤੇ ਸ਼ੋ ਹੋ ਰਿਹਾ, ਇਸ ਨੰਬਰ ਤੇ ਕਾਲ ਕਰਕੇ ਤੂੜੀ ਵਾਲਾ ਰੀਪਰ ਤੁਸੀਂ ਖਰੀਦ ਸਕਦੇ ਹੋ। Thank you ਵੀਰੇ। ਹਾਂਜੀ ਵੀਰੇ, ਆਪਾਂ ਤੁਹਾਨੂੰ ਟਰਾਲੀ ਦਿਖਾ ਰਹੇ ਹਾਂ। ਦਸ ਬਾਈ ਛੇ ਫੁੱਟ ਦੀ ਟਰਾਲੀ ਹੈ ਵੀਰੇ, ਲਿਫਟ ਪੰਪ ਵਾਲੀ, ਬਿਲਕੁਲ ਓਕੇ ਕੰਡੀਸ਼ਨ ਦੇ ਵਿੱਚ। ਸੱਠ ਪੈਸੇ ਟਾਇਰ ਨੇ, ਦੋ ਹਜ਼ਾਰ ਪੰਦਰਾਂ ਮਾਡਲ ਹੈ ਟਰਾਲੀ, ਬਿਲਕੁਲ ਬੇਦਾਗ ਟਾਇਰ ਨੇ, ਕੋਈ ਕੱਟ ਨਹੀਂ, ਸਾਫ ਸੁਥਰੀ ਕੰਡੀਸ਼ਨ ਦੇ ਵਿੱਚ। ਐਮ ਸੀ ਦੀ ਚਾਦਰ ਲੱਗੀ ਹੋਈ ਹੈ ਵੀਰੇ, ਸਾਰਾ ਮਾਲ ਐਮ ਸੀ ਦਾ ਲੱਗਿਆ, ਬਿਲਕੁਲ ਸਾਫ ਸੁਥਰਾ ਫਰਸ਼ ਹੈ, ਸਾਫ ਸੁਥਰੀ ਚਾਦਰ ਹੈ, ਕੋਈ ਕਿਤੇ ਜਰ ਨਹੀਂ, ਕੋਈ ਟੁੱਟ ਭੱਜ ਨਹੀਂ, ਵਧੀਆ ਕੰਡੀਸ਼ਨ ਦੇ ਵਿੱਚ ਟਰਾਲੀ ਹੈ ਵੀਰੇ। ਹਿੱਸਾ ਵਗੈਰਾ ਪੂਰਾ ਹੈਵੀ ਲੱਗਿਆ ਹੋਇਆ ਹੈ, ਹੈਵੀ ਗਾਟਰ ਦੇ ਚੈਨਲ ਲੱਗੇ ਹੋਏ ਨੇ, ਲਿਫਟ ਪੰਪ ਪੂਰਾ ਵਧੀਆ ਕੁਆਲਿਟੀ ਦਾ, ਟਰਾਲੀ ਦੇ ਵਿੱਚ ਕੋਈ ਕਮੀ ਪੇਸ਼ੀ ਨਹੀਂ, ਪੂਰੀ ਓਕੇ ਕੰਡੀਸ਼ਨ ਦੇ ਵਿੱਚ ਹੈ। ਤਿੰਨ ਫੁੱਟਾ ਬੈੱਡ ਹੈ ਵੀਰੇ ਨਾਲ, ਪੂਰੇ ਵਧੀਆ ਕੰਡੀਸ਼ਨ ਦਾ। ਏਰੀਆ ਵੀਰੇ ਅਹਿਮਦਪੁਰ ਪਿੰਡ ਹੈ ਵੀਰਾਂ ਦਾ, ਬੁਢਲਾਡੇ ਦੇ ਲਾਗੇ, ਉੱਥੇ ਟਰਾਲੀ ਖੜੀ ਹੈ, ਜ਼ਿਲ੍ਹਾ ਮਾਨਸਾ। ਟਰਾਲੀ ਜਿਹੜੀ ਕੀਮਤ ਰੱਖੀ ਗਈ ਹੈ ਪਚਾਸੀ ਹਜ਼ਾਰ ਰੁਪਏ ਕੀਮਤ ਹੈ ਵੀਰੇ। ਬਾਕੀ ਨੰਬਰ ਮਾਲਕ ਵੀਰ ਦਾ ਨੀਚੇ ਸਕਰੀਨ ਤੇ ਸ਼ੋ ਹੋ ਰਿਹਾ, ਇਸ ਨੰਬਰ ਤੇ ਕਾਲ ਕਰਕੇ ਟਰਾਲੀ ਤੁਸੀਂ ਖਰੀਦ ਸਕਦੇ ਆ। ਮੌਕੇ ਤੇ ਲੈਸ ਵੀ ਹੋ ਜਾਊਗਾ ਵੀਰੇ। Thank you. ਹਾਂਜੀ ਵੀਰੇ, ਆਪਾਂ ਤੁਹਾਨੂੰ ਕੰਬਾਈਨ ਦਿਖਾ ਰਹੇ ਹਾਂ। ਬਲਕਾਰ ਪੰਜ ਸੌ ਪੱਚੀ ਕੰਬਾਈਨ ਹੈ ਵੀਰੇ, ਦੋ ਹਜ਼ਾਰ ਅੱਠ ਮਾਡਲ। ਕੰਬਾਈਨ ਦੇ ਜਿਹੜੇ ਟਾਇਰ ਨੇ, ਅਗਲੇ ਟਾਇਰ ਸੱਠ ਪੈਸੇ ਨੇ ਵੀਰੇ, ਪਿਛਲੇ ਟਾਇਰ ਨਵੇਂ ਨੇ। ਸਾਰਾ ਓਰੀਜਨਲ ਮਸ਼ੀਨ ਹੈ, ਓਰੀਜਨਲ ਪਾਰਟਸ ਨੇ, ਕੋਈ ਟੁੱਟ ਭੱਜ ਨਹੀਂ, ਕੋਈ ਪ੍ਰੋਬਲਮ ਨਹੀਂ, ਪੂਰੀ ਵਧੀਆ ਚੱਲਦੀ ਹੈ ਵੀਰੇ ਮਸ਼ੀਨ।
ਸਾਰੇ ਸਪੇਅਰ ਪਾਰਟਸ ਨਾਲ ਨੇ, ਕੋਈ ਕਮੀ ਪੇਸ਼ੀ ਨਹੀਂ ਕੰਬਾਈਨ ਦੇ ਵਿੱਚ। ਮਾਲਕ ਵੀਰਾਂ ਵੱਲੋਂ ਫੁੱਲ ਗਾਰੰਟੀ ਹੈ ਵੀਰੇ ਕੰਬਾਈਨ ਦੀ। ਚਲਾ ਕੇ ਚੈੱਕ ਕਰਕੇ ਕੰਬਾਈਨ ਤੁਸੀਂ ਖਰੀਦ ਸਕਦੇ ਹੋ, ਕੋਈ ਕਮੀ ਪੇਸ਼ੀ ਨਹੀਂ, ਪੂਰੀ ਗੁੱਡ ਕੰਡੀਸ਼ਨ ਦੇ ਵਿੱਚ ਹੈ। ਏਰੀਆ ਵੀਰੇ ਜੋਧਪੁਰ ਪਿੰਡ ਹੈ, ਜ਼ਿਲ੍ਹਾ ਬਰਨਾਲਾ, ਉੱਥੇ ਕੰਬਾਈਨ ਖੜੀ ਹੈ। ਕੀਮਤ ਰੱਖੀ ਗਈ ਹੈ ਜਿਹੜੀ ਦੋ ਲੱਖ ਤੇ ਸੱਠ ਹਜ਼ਾਰ ਰੁਪਏ ਕੀਮਤ ਹੈ। ਬਾਕੀ ਨੰਬਰ ਮਾਲਕ ਵੀਰ ਦਾ ਨੀਚੇ ਸਕਰੀਨ ਤੇ ਸ਼ੋ ਹੋ ਰਿਹਾ, ਇਸ ਨੰਬਰ ਤੇ ਕਾਲ ਕਰਕੇ ਕੰਬਾਈਨ ਤੁਸੀਂ ਖਰੀਦ ਸਕਦੇ ਹੋ। ਨਾਲ ਹੀ ਵੀਰੇ ਡਾਕੂਮੈਂਟਸ ਦੀ ਵੈਰੀਫਿਕੇਸ਼ਨ ਜ਼ਰੂਰ ਕਰੋ ਤਾਂ ਕਿ ਕਿਸੇ ਮੇਰੇ ਵੀਰ ਨੂੰ ਕੋਈ ਦਿੱਕਤ ਨਾ ਆਵੇ। Thank you ਵੀਰੇ। ਸੋ thank you ਵੀਰੇ, ਜਿਹੜੇ ਵੀਰ ਆਪਣੇ ਚੈਨਲ ਜੱਟਾਂ ਦੇ ਜਹਾਜ਼ ਦੇ ਨਾਲ ਜੁੜੇ ਹੋਏ ਨੇ, ਸਾਰੇ ਵੀਰਾਂ ਦਾ ਦਿਲੋਂ ਧੰਨਵਾਦ ਹੈ। ਤੇ ਜਿਹੜੇ ਵੀਰਾਂ ਨੇ ਹਾਲੇ ਤਾਈਂ ਆਪਣਾ ਚੈਨਲ Subscribe ਨਹੀਂ ਕੀਤਾ, ਉਹ ਵੀਰਾਂ ਨੂੰ ਰਿਕੁਐਸਟ ਹੈ ਵੀ ਆਪਣਾ ਚੈਨਲ ਜ਼ਰੂਰ Subscribe ਕਰ ਲਓ, ਨਾਲ ਘੰਟੀ ਦੇ ਬਟਨ ਤੇ ਕਲਿੱਕ ਜ਼ਰੂਰ ਕਰਨਾ ਹੈ ਤਾਂ ਕਿ ਆਉਣ ਵਾਲੀ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਦੀ ਰਹੇ ਤੇ ਤੁਹਾਨੂੰ ਮਸ਼ੀਨਰੀ ਖਰੀਦਣ ਦੇ ਵਿੱਚ ਫਾਇਦਾ ਹੋ ਸਕੇ। ਨਾਲ ਹੀ ਵੀਰੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਕਿ ਆਉਣ ਵਾਲੀ ਵੀਡੀਓ ਸਾਰੇ ਵੀਰਾਂ ਕੋਲੇ ਅੱਗੇ ਦੀ ਅੱਗੇ ਪਹੁੰਚਦੀ ਰਹੇ ਤੇ ਉਹਨਾਂ ਨੂੰ ਵੀ ਮਸ਼ੀਨਰੀ ਖਰੀਦਣ ਦੇ ਵਿੱਚ ਫਾਇਦਾ ਹੋ ਸਕੇ। ਸੋ thank you ਵੀਰੇ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। Thank you very much.